ਜੀ।
ਮੈਂ ਨਿਸ਼ਾਨ ਸਿੰਘ ਰੰਧਾਵਾ, General Secretary, Surjit Sports Association registered Batala. Association ਵੱਲੋਂ ਇਕੱਤੀਵੀਆਂ ਕਮਲਜੀਤ ਖੇਡਾਂ ਅਠਾਈ ਨਵੰਬਰ ਤੋਂ ਲੈ ਕੇ ਇੱਕ ਦਸੰਬਰ ਦੇ ਵਿਚਕਾਰ ਹੋ ਰਹੀਆਂ ਨੇ। ਇਹ ਖੇਡਾਂ ਕਮਲਜੀਤ ਸੁਰਜੀਤ ਖੇਡ ਸਟੇਡੀਅਮ, ਪਿੰਡ ਕੋਟਲਾ ਸ਼ਾਹੀਆ ਵਿਖੇ ਸੰਪੰਨ ਹੋਣਗੀਆਂ ਅਤੇ ਇਹਨਾਂ ਖੇਡਾਂ ਨੂੰ ਕਰਵਾਉਣ ਲਈ ਜੋ ਪ੍ਰਬੰਧਕੀ ਕਮੇਟੀ ਆ, ਉਹਦੇ ਚੇਅਰਮੈਨ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਹੋਣਗੇ ਅਤੇ ਇਹ ਅਠਾਈ ਨਵੰਬਰ ਨੂੰ ਸਵਰਗੀ ਹਾਕੀ ਓਲੰਪੀਅਨ ਸੁਰਜੀਤ ਸਿੰਘ ਦੇ ਬੁੱਤ ਤੋਂ ਜੋਤੀ ਜਗਾ ਕੇ ਤੇ ਖੇਡ ਸਟੇਡੀਅਮ ਦੇ ਵਿੱਚ ਖਿਡਾਰੀਆਂ ਦਾ ਕਾਫਲਾ ਜਿਹੜਾ ਉਹ ਪਹੁੰਚੇਗਾ ਤੇ ਉੱਥੋਂ ਉਦਘਾਟਨੀ ਸਮਾਰੋਹ ਹੋਵੇਗਾ। ਉਹਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਹੋਣਗੇ ਅਤੇ ਉਸ ਉਦਘਾਟਨੀ ਸਮਾਰੋਹ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਅ, ਕਰਨਗੇ। ਅਮਨ ਸ਼ੇਰ ਸਿੰਘ ਕਲਸੀ ਬੀਇੰਗ ਏ ਮੁੱਖ ਪ੍ਰਬੰਧਕ ਸਾਰੀਆਂ ਖੇਡਾਂ ਦੀ ਦੇਖ ਰੇਖ ਕਰਨਗੇ ਅਤੇ ਉਸ ਦਿਨ ਫੁੱਟਬਾਲ ਦੇ ਮੁਕਾਬਲਿਆਂ ਤੋਂ ਸ਼ੁਰੂ ਹੋ ਕੇ ਇਸ ਚਾਰ ਦਿਨਾਂ ਮੁਕਾਬਲਿਆਂ ਖੇਡਾਂ ਦੇ ਵਿੱਚ ਅਸੀਂ ਪਹਿਲੀ ਵਾਰੀ ਦੇਸ਼ ਭਰ ਦੇ ਵਿੱਚ ਹੋ ਰਿਹਾ ਕਿ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਪੰਜਾਹ ਇਵੈਂਟਸ ਜਿਹੜੇ ਨੇ ਐਥਲੈਟਿਕਸ ਦੇ ਹੋ ਰਹੇ ਨੇ ਤੇ ਦਸ ਮੁੱਖ ਖੇਡਾਂ ਹੋਣਗੀਆਂ। ਇਹ ਅਸੀਂ ਬੜੇ ਮਾਣ ਵਾਲੀ ਗੱਲ ਆ ਮਾਝੇ ਨੂੰ ਕਿ ਇਹ ਪਹਿਲੀ ਵਾਰੀ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਇਵੈਂਟ ਹੋਣਗੇ ਅਤੇ ਇਹਨਾਂ ਦੇ ਨਾਲ ਨਾਲ ਸਾਰੇ ਅਸੀਂ ਪੱਚੀ ਲੱਖ ਰੁਪਏ ਦੇ ਕੈਸ਼ ਪ੍ਰਾਈਜ਼ ਜਿਹੜੇ ਨੇ ਖਿਡਾਰੀਆਂ ਨੂੰ ਨਗਦ ਇਨਾਮ ਦੇਵਾਂਗੇ ਅਤੇ ਪੰਜ ਜਿਹੜੇ ਬੈਸਟ ਐਥਲੀਟ ਹੋਣਗੇ, ਉਹਨਾਂ ਨੂੰ ਅਸੀਂ ਮੋਟਰਸਾਈਕਲ ਇਨਾਮ ਵਜੋਂ ਦੇਵਾਂਗੇ। ਅਤੇ ਇਸ ਕਰਕੇ ਇਹ ਜਿਹੜਾ ਜਿਹੜਾ ਕੈਸ਼ ਪ੍ਰਾਈਜ਼ ਅਤੇ ਵੱਡੇ ਇਨਾਮਾਂ ਦਾ ਕਰਕੇ ਜਿਹੜਾ ਇਹ ਖੇਡ ਮੇਲਾ ਪੰਜਾਬ ਦੇ ਵਿੱਚ ਇਹ ਸਾਡਾ ਬਹੁਤ ਮਸ਼ਹੂਰ ਆ ਔਰ ਇਸੇ ਕਰਕੇ ਹੀ ਇਹ ਲੋਕ ਇਹਨੂੰ ਉਡੀਕਦੇ ਨੇ ਕਿ ਉਹ ਹਰ ਸਾਲ ਕਿੰਨਾਂ ਦਿਨਾਂ ਦੇ ਵਿੱਚ ਇਹ ਪ੍ਰੋਗਰਾਮ ਹੋਵੇ।
ਕਿੰਨੀ ਦੇਰ ਤੋਂ ਜਿਹੜਾ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਤੇ ਕਿੰਨਾ ਕੁ ਹੁੰਗਾਰਾ ਮਿਲਦਾ? ਇਹ ਆਪਣੇ ਮਾਝੇ ਤੋਂ ਲੈ ਕੇ ਬਾਹਰ ਦੁਆਬਾ, ਫੋਰਨ ਤੱਕ ਜਿਹੜਾ ਪਤਾ ਲੱਗਦਾ ਜੀ ਕਮਲਜੀਤ ਖੇਡਾਂ ਦਾ।
ਇਹ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਹੀ ਬੈਠੇ ਹਾਂ ਕਿ ਇਕੱਤੀਵੀਆਂ ਖੇਡਾਂ ਨੇ। ਅਸੀਂ ਤੇਤੀ ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀ ਅਤੇ ਇਕੱਤੀ ਖੇਡਾਂ ਹੋ ਚੁੱਕੀਆਂ ਨੇ ਤੇ ਹੁਣ ਇਹ ਥਰਟੀ ਫਸਟ ਜਿਹੜੀ ਇਕੱਤੀਵੀਆਂ ਖੇਡਾਂ ਨੇ, ਉਹ ਹੁਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਹੀ ਸ਼ੁਰੂ ਹੋਣਗੀਆਂ।
ਜੀ, ਇਹ ਕਮਲਜੀਤ ਖੇਡਾਂ ਜਿਹੜੀਆਂ ਨੇ, ਇਹ ਅਠਾਈ ਨਵੰਬਰ ਤੋਂ ਸਟਾਰਟ ਆ, ਸੋ ਇੱਕ ਦਸੰਬਰ ਤੱਕ। ਇਹਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ, ਜਿੱਦਾਂ ਕਿ ਸਾਡੇ ਪੰਜਾਬ 'ਚ ਸੱਭਿਆਚਾਰ, ਉਹ ਭੰਗੜਾ ਵੀ ਹੋਊਗਾ, ਗੱਤਕਾ, ਉਸ ਤੋਂ ਬਾਅਦ ਖੇਡਾਂ ਤੋਂ ਬਾਅਦ ਸ਼ਾਮੀ ਜਿਹੜੇ ਆ ਇੱਕ ਸੱਭਿਆਚਾਰੀ ਪ੍ਰੋਗਰਾਮ, ਜਿੱਦਾਂ ਜਿਹੜੇ ਵੀ ਸਾਡੇ ਪੰਜਾਬ ਦੇ ਸਿੰਗਰ ਆ, ਜਿੱਦਾਂ ਮਨਮੋਹਨ ਵਾਰਿਸ ਜੀ ਹੋ ਗਏ, ਇੱਕ ਬਾਗੀ ਸਿੰਗਰ ਆ ਜੀ ਸ਼ਿੰਦਾ ਬਾਗੀ, ਸੋ ਅਮਨ ਰੋਜ਼ੀ ਹੋ ਗਏ ਤੇ ਮਨਜੀਤ, ਸੋ ਇਸ ਅਕੋਰਡਿੰਗ ਕਾਫੀ ਸਾਰੇ ਸਿੰਗਰ ਆ ਜਿਹੜੇ ਕਿ ਹਰ ਰੋਜ਼ ਮਤਲਬ ਦਿਨੇ ਖੇਡਾਂ ਹੁੰਦੀਆਂ ਤੇ ਰਾਤੀ ਜਿਹੜਾ ਨਾਈਟ ਦਾ ਵਾ, ਮਤਲਬ ਕਿ ਦੋ ਘੰਟੇ ਦਾ ਪ੍ਰੋਗਰਾਮ, ਉਹ ਸੱਭਿਆਚਾਰ ਦਾ ਹੁੰਦਾ ਜੀ।
ਜੀ।
ਤੇ ਇਹ ਖੇਡਾਂ ਜਿਹੜੀਆਂ ਵੀ ਇਕੱਤੀਵੀਂ ਕਰਾਈਆਂ ਜਾਣਗੀਆਂ। ਸੋ ਮੈਨੂੰ ਬਹੁਤ ਮਾਣ ਆ ਕਿ ਅਸੀਂ ਜਿਹੜੀ ਇਹ ਸਾਰੀ ਟੀਮ ਆ, ਜਿੱਦਾਂ ਨਿਸ਼ਾਨ ਭਾਜੀ, ਮੁਸਤਾਕ ਜੀ, ਸਾਡੇ ਇਸ ਚੇਅਰਮੈਨ ਜਿਹੜੇ ਕਲੱਬ ਦੇ ਉਹ ਦਵਿੰਦਰ ਸਿੰਘ ਕਾਲਾ ਨੰਗਲ, ਕਿਉਂਕਿ ਖਿਡਾਰੀਆਂ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਦੋਵਾਂ ਤੋਂ ਆਉਣਾ, ਉਹਨਾਂ ਲਈ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਆ ਜਿਹੜੀ ਉਹ ਹਰ ਇੱਕ ਆਪਣਾ ਟੀਮ ਮੈਂਬਰ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਸੋ ਮੈਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ, ਨਿਊਜ਼ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ ਤੇ ਆ ਕੇ ਆਪਣਾ ਅਠਾਈ ਤੋਂ ਇੱਕ ਉੱਥੇ ਜਿਹੜਾ ਪੰਜਾਬ ਦੀਆਂ ਖੇਡਾਂ ਤੇ ਮਨੋਰੰਜਨ ਆਪਾਂ ਇਕੱਠੇ ਕਰੀਏ।
ਸੋ ਬੜਾ ਵਧੀਆ ਉਪਰਾਲਾ ਜੀ ਕਮਲਜੀਤ ਖੇਡਾਂ ਵਾਲ- ਵਾਲਿਆਂ ਦਾ ਕਿ ਜਿਹੜੇ ਇਹ ਇਸ ਪਾਸੇ ਤੁਰੇ ਨੇ ਤੇ ਲੋਕਾਂ ਨੂੰ ਚੰਗੇ ਰਾਹ ਪਾ ਰਹੇ ਨੇ, ਕਬੱਡੀ ਕਰਾਉਂਦੇ ਨੇ, ਹਰ ਇੱਕ ਤਰ੍ਹਾਂ ਦਾ ਇਵੈਂਟ ਕਰਵਾਉਂਦੇ ਆ।
ਜੀ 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 ਵੇਖੋ ਜੀ, ਇਹਦਾ ਇੱਕ ਸਭ ਤੋਂ ਸਿੱਧਾ ਸਿੱਧਾ ਕ੍ਰੈਡਿਟ ਜਿਹੜਾ ਵਾ ਉਹ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਐਸ ਪੀ ਪ੍ਰਿਥੀਪਾਲ ਜੀ, ਜੋ ਕਿ ਪੰਜਾਬ ਪੁਲਿਸ 'ਚ ਬਤੌਰ ਇੱਕ ਡਿਊਟੀ ਵੀ ਨਿਭਾ ਰਹੇ ਆ, ਤੇ ਉਸ ਅਕੋਰਡਿੰਗ ਨਾਲ ਮੇਰੇ ਵੱਡੇ ਬ੍ਰਦਰ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਜੋ ਕਿ ਬਟਾਲੇ ਦੇ ਐਮ ਐਲ ਏ ਵੀ ਨੇ, ਅਤੇ ਉਹਨਾਂ ਨੂੰ ਇਸ ਐਰਕੀ ਪ੍ਰਧਾਨ ਲਾਇਆ ਗਿਆ। ਸੋ ਉਸ ਬਿਹਾਫ ਤੇ ਜੋ ਵਧੀਆ ਤੋਂ ਵਧੀਆ ਸਾਡੇ ਕੋਲ ਹੋਊਗਾ ਜੀ ਅਸੀਂ ਕਰਾਂਗੇ। ਬਾਕੀ ਇਹ ਸਾਡੇ ਨਾਲ ਹੀ ਹੈ ਦਵਿੰਦਰ ਸਿੰਘ ਚੇਅਰਮੈਨ ਜੀ।